ਸਤਿ ਸ਼੍ਰੀ ਅਕਾਲ, D five channel Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਧਰਮਿੰਦਰ ਸੰਧੂ ਸਵਾਗਤ ਕਰਦਾ ਹਾਂ। ਬੀਜੇਪੀ ਦੀ ਮੈਂਬਰ ਪਾਰਲੀਮੈਂਟ Kangana Ranaut ਅਕਸਰ ਸੁਰਖੀਆਂ ਦੇ ਵਿੱਚ ਰਹਿੰਦੀ ਹੈ। ਕੋਈ ਨਾ ਕੋਈ ਬਿਆਨ Kangana Ranaut ਦਾ ਸਾਹਮਣੇ ਆ ਹੀ ਜਾਂਦਾ ਹੈ, ਜਿਸ ਤੋਂ ਬਾਅਦ ਵਿਵਾਦ ਪੈਦਾ ਹੋ ਜਾਂਦਾ ਹੈ। ਤੇ ਇੱਕ ਵਾਰ ਫਿਰ Kangana Ranaut ਨੇ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਬਾਰੇ ਇੱਕ ਟਿੱਪਣੀ ਕਰ ਦਿੱਤੀ ਹੈ, ਜਿਸ ਤੋਂ ਬਾਅਦ ਸਿੱਖ ਆਗੂਆਂ ਦੇ ਮਨਾਂ ਦੇ ਵਿੱਚ ਕਾਫੀ ਰੋਸ ਪਾਇਆ ਜਾ ਰਿਹਾ ਹੈ। ਤੇ ਇਸ ਨੂੰ ਲੈ ਕੇ ਜਥੇਦਾਰ Baljit Singh Daduwal ਹੋਰਾਂ ਨੇ ਆਪਣਾ ਪੱਖ ਕੁਝ ਇਸ ਤਰ੍ਹਾਂ ਰੱਖਿਆ ਹੈ।
Jathedar ਸਾਹਿਬ, ਜਿਸ ਤਰ੍ਹਾਂ ਦੇ ਨਾਲ Kangana Ranaut ਵੱਲੋਂ ਪਹਿਲਾਂ ਵੀ ਕਈ ਤਰ੍ਹਾਂ ਦੇ ਬਿਆਨ ਦਿੱਤੇ ਜਾਂਦੇ ਨੇ ਤੇ ਇੱਕ ਵਾਰ ਉਹਨੇ ਫੇਰ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਬਾਰੇ ਇੱਕ ਵਿਵਾਦਤ ਬਿਆਨ ਦੇ ਦਿੱਤਾ, ਜਿਸ ਤੋਂ ਬਾਅਦ ਸਿਆਸਤ ਵੀ ਭਖ ਗਈ ਹੈ ਤੇ Kangana Ranaut ਦੇ ਖਿਲਾਫ ਕਈ ਤਰ੍ਹਾਂ ਦੀਆਂ ਟਿੱਪਣੀਆਂ ਵੀ ਆ ਰਹੀਆਂ ਨੇ। ਤੁਸੀਂ ਇਸ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਉਹ ਆਪਣੀ ਪਾਲਿਸੀ ਤੇ ਕਾਮਯਾਬ ਹੋ ਰਹੀ ਹੈ ਕੰਗਣਾ, ਕਿਉਂਕਿ ਉਹ ਆਪਣੀ ਫਿਲਮ ਐਮਰਜੈਂਸੀ ਦੀ ਪ੍ਰਮੋਸ਼ਨ ਕਰ ਰਹੀ ਹੈ।
ਜੀ।
ਆਫਰ ਦੇ ਵਿੱਚ ਪ੍ਰਮੋਸ਼ਨ ਮਿਲਦੀ ਹੈ, ਲੋਕਾਂ ਨੂੰ ਸਮਝਣਾ ਚਾਹੀਦਾ ਕਿ ਐਵੇਂ ਉਸ ਨੂੰ ਜਿਹੜਾ ਬਹੁਤਾ ਭਾਅ ਨਹੀਂ ਦੇਣਾ ਚਾਹੀਦਾ, ਉਹਦੀਆਂ ਬਿਆਨਬਾਜ਼ੀਆਂ ਨੂੰ ਬਹੁਤਾ ਧਿਆਨ ਨਹੀਂ ਦੇਣਾ ਚਾਹੀਦਾ। ਇਸ ਤਰ੍ਹਾਂ ਦੀ ਬਿਆਨਬਾਜ਼ੀ ਕਰਕੇ ਉਹ ਆਪਣੀ ਪ੍ਰਮੋਸ਼ਨ ਕਰ ਰਹੀ ਹੈ ਆਪਣੀ ਫਿਲਮ ਦੀ, ਕਿਉਂਕਿ ਉਹ ਫਿਲਮਾਂ 'ਚ ਪਹਿਲਾਂ ਉਹ ਫੇਲ ਹੋ ਚੁੱਕੀ ਆ, ਸਿਆਸਤ ਦਾ ਉਹਨੂੰ ਲੱਲਾ ਖੱਖਾ ਵੀ ਨਹੀਂ ਆਉਂਦਾ।
ਜੀ।
ਤਾਂ ਹਿਮਾਚਲ ਦੇ ਲੋਕਾਂ ਨੇ ਠੀਕ ਹੈ ਵੋਟਾਂ ਪਾ ਕੇ ਜਿਤਾ ਦਿੱਤਾ।
ਜੀ।
ਧਿਆਨ ਤਾਂ ਉਹਨੂੰ ਹਿਮਾਚਲ ਦੀ ਮੰਡੀ ਹਲਕੇ ਤੇ ਦੇਣਾ ਚਾਹੀਦਾ, ਜਿੱਥੇ ਲੋਕਾਂ ਨੇ ਵੋਟਾਂ ਪਾ ਕੇ ਮੈਂਬਰ ਪਾਰਲੀਮੈਂਟ ਬਣਾਇਆ, ਉੱਥੇ ਕੋਈ ਸਕੂਲ ਕਾਲਜ ਖੋਲ੍ਹੇ, ਕੋਈ ਸਟੇਡੀਅਮ ਬਣਾਏ, ਕੋਈ ਬੇਰੁਜ਼ਗਾਰੀ ਦੂਰ ਕਰੇ, ਉਹਨੂੰ ਉੱਥੇ ਉੱਥੇ ਦੇ ਵਿਕਾਸ ਤੇ ਧਿਆਨ ਦੇਣਾ ਚਾਹੀਦਾ।
ਹੂੰ। ਜੀ।
ਉਹ ਮੁੜ ਮੁੜ ਕਦੇ ਕਿਸਾਨੀ ਨਾਲ ਪੰਗਾ, ਕਦੇ ਪੰਥ ਨਾਲ ਪੰਗਾ, ਪੰਜਾਬ ਨਾਲ ਪੰਗਾ, ਇਹੋ ਜਿਹੀਆਂ ਗੱਲਾਂ ਬਾਤਾਂ ਜਿਹੜੀਆਂ ਨੇ ਉਹ ਆਪਦਾ ਤੋਰੀ ਫੁਲਕਾ ਚਲਾਉਣ ਲਈ, ਹਾਈਲਾਈਟ ਹੋਣ ਵਾਸਤੇ ਇਸ ਤਰ੍ਹਾਂ ਦੀਆਂ ਗੱਲਾਂ ਕਰਦੀ ਆ। ਨਾ ਤਾਂ ਉਹਨੂੰ ਸਿੱਖ ਪੰਥ ਦੇ ਇਤਿਹਾਸ ਦਾ ਪਤਾ, ਨਾ ਵਿਰਾਸਤ ਦਾ ਪਤਾ। ਉਹਨੂੰ ਤਾਂ ਜਿੰਨਾਂ ਬਾਰੇ ਉਹਨੇ ਫਿਲਮ ਬਣਾਤੀ, ਸੀਨ ਪਾਏ ਆ, ਸੰਤ ਭਿੰਡਰਾਂ ਵਾਲਿਆਂ ਦਾ ਨਾਂ ਲੈਣਾ ਵੀ ਨਹੀਂ ਆਉਂਦਾ।
ਜੀ।
ਉਹ ਤਾਂ ਉਹਨਾਂ ਨੂੰ ਨਾਮ ਵੀ ਨਹੀਂ ਉਹਨਾਂ ਦਾ ਲੈਣਾ ਆਉਂਦਾ, ਤੇ ਉਹਨੇ ਕੀ ਕਾਹਦੀ ਫਿਲਮ ਬਣਾਈ ਤੇ ਕੀ ਕੀਤਾ, ਇਹ ਸਾਰਾ ਕੁਝ ਉਹ ਸਸਤੀ ਸ਼ੋਹਰਤ ਵਾਸਤੇ ਕਰ ਰਹੀ ਆ। ਸੰਤ ਜਰਨੈਲ ਸਿੰਘ ਸਾਡੀ ਕੌਮ ਦੇ ਸੰਤ ਸਿਪਾਹੀ ਹੈ, ਵੀਹਵੀਂ ਸਦੀ ਦੇ ਮਹਾਨ ਸਿੱਖ ਦਾ ਖਿਤਾਬ ਉਹਨਾਂ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਪੰਥ ਦੀਆਂ ਸਮੂਹ ਸੰਸਥਾਵਾਂ ਦੀ ਸਹਿਮਤੀ ਨਾਲ ਜਥੇਦਾਰ ਸਾਹਿਬਾਨਾਂ ਵੱਲੋਂ ਦਿੱਤਾ ਗਿਆ, ਪੰਜ ਤਖਤਾਂ ਦੇ ਜਥੇਦਾਰਾਂ ਵੱਲੋਂ।
ਜੀ।
ਕਿਸੇ ਤਰ੍ਹਾਂ ਦੀ ਸ਼ੰਕਾ ਹੀ ਨਹੀਂ। ਅਜੇ ਹੋਰ ਲੋਕਾਂ ਨੂੰ ਜਦੋਂ ਖਿਤਾਬ ਦਿੱਤੇ ਗਏ ਤੇ ਉਹਨਾਂ ਤੇ ਸ਼ੰਕਾਵਾਂ ਉੱਠੀਆਂ ਸੀਗੀਆਂ, ਉਂਗਲਾਂ ਉੱਠੀਆਂ ਸੀ, ਪਰ ਸੰਤ ਜਰਨੈਲ ਸਿੰਘ ਤੇ ਤਾਂ ਪੂਰੀ ਕੌਮ ਦੀ ਸਹਿਮਤੀ ਹੈ।
ਜੀ। ਜੀ।
ਸੰਤ ਜਰਨੈਲ ਸਿੰਘ ਸੰਤ ਸਿਪਾਹੀ ਹੈ, ਇਹਦਾ ਸਰਟੀਫਿਕੇਟ ਕੰਗਣਾ ਤੋਂ ਲੈਣ ਦੀ ਲੋੜ ਨਹੀਂ ਉਹਨਾਂ ਨੂੰ, ਸੰਤ ਜਰਨੈਲ ਸਿੰਘ ਨੂੰ।
ਜੀ। ਜੀ।
ਨਾ ਹੀ ਉਹਨੇ ਕਦੇ, ਜਿੱਦਾਂ ਉਹ ਕਹਿ ਦਈਏ ਏ ਕੇ ਸੰਤਾਲੀ ਲੈ ਕੇ ਉੱਥੇ ਬੈਠ ਗਏ ਜੀ, ਏ ਕੇ ਸੰਤਾਲੀ ਨਾਲ ਕਦੇ ਸੰਤਾਂ ਦੀ ਫੋਟੋ ਦੇਖੀ ਤੁਸੀਂ? ਮੈਂ ਤਾਂ ਅੱਜ ਤੱਕ ਦੇਖੀ ਨਹੀਂ। ਮੈਨੂੰ ਤੀਹ ਸਾਲ ਹੋ ਗਏ ਆ ਪ੍ਰਚਾਰਕ ਲਾਈਨ ਦੇ ਅੰਦਰ, ਪੰਜ ਸੱਤ ਸਾਲ ਪਹਿਲਾਂ ਸਿੱਖਿਆ ਦੀ ਲਾਈਨ ਚਲਾ ਲਓ, ਪੈਂਤੀ ਚਾਲੀ ਸਾਲਾਂ ਤੋਂ ਆ ਪੰਜਾਹਾਂ ਦੇ ਨੇੜੇ ਮੇਰੀ ਉਮਰ ਹੋਣ ਵਾਲੀ ਹੈ, ਮੈਂ ਤਾਂ ਕਿਤੇ ਦੇਖਿਆ ਨਹੀਂ ਵੀ ਸੰਤ ਜਰਨੈਲ ਸਿੰਘ ਦੇ ਅੱਜ ਤੱਕ ਕਿਸੇ ਨੇ ਕਲਪਤ ਵੀ ਨਹੀਂ ਬਣਾਈ।
ਜੀ। ਜੀ
ਉਹਨਾਂ ਦਾ ਜਿਹੜਾ ਰਿਵਾਲਵਰ ਜ਼ਰੂਰ ਉਹਨਾਂ ਦੇ ਜਿਹੜਾ ਪਿਸਟਲ ਸੀ ਉਹ ਹੁੰਦਾ ਸੀਗਾ, ਉਹਨਾਂ ਦੇ ਗਾਤਰੇ ਪਾਇਆ ਤੇ ਸੰਤ ਨੂੰ ਸੰਤ ਸਿਪਾਹੀ ਬਣਾਇਆ, ਸਿੱਖ ਨੂੰ ਸ਼ਸਤਰਧਾਰੀ ਬਣਾਇਆ ਤਾਂ ਗੁਰੂ ਨੇ।
ਹੂੰ ਜੀ।
ਤੇ ਸਾਡਾ ਤੇ ਇਤਿਹਾਸ ਆ, ਸਤਿਗੁਰ ਦੀ ਬਾਣੀ ਵੀ ਕਹਿੰਦੀ ਹੈ ਕਿ ਅਸ ਕਿਰਪਾਨ ਖੰਡੋ ਖੜਗ ਤਬੂ ਤਵਰ ਅਰ ਤੀਰ ਸਹਿ ਸਰੋਹੀ ਸਹਿਤੀ ਜਹ ਹਮਾਰੇ ਪੀਰ। ਇਹਨਾਂ ਨੂੰ ਤਾਂ ਪੀਰ ਆਖਿਆ, ਸਾਡੇ ਤਾਂ ਤਖਤਾਂ ਦੇ ਉੱਤੇ ਸੁਭਾਇਮਾਨ ਨੇ ਸ਼ਸਤਰ। ਗੁਰੂ ਗੋਬਿੰਦ ਸਿੰਘ ਦੀ ਬੰਦੂਕ ਜਿਹੜੀ ਭਾਈ ਡੱਲੇ ਦੀ ਪਰਖ ਕੀਤੀ, ਅੱਜ ਵੀ ਤਖਤ ਦਮਦਮਾ ਸਾਹਿਬ ਅਸੀਂ ਨਤਮਸਤਕ ਹੁੰਦੇ ਹਾਂ।
ਜੀ
ਸਾਡੇ ਗੁਰਦੁਆਰਿਆਂ ਤਖਤਾਂ ਤੇ ਸ਼ਸਤਰ ਸੁਭਾਇਮਾਨ ਨੇ।
ਜੀ
ਕੰਗਣਾ ਨੂੰ ਸਾਡੀ ਵਿਰਾਸਤ ਦਾ ਹੀ ਨਹੀਂ ਪਤਾ, ਸਾਡੇ ਇਤਿਹਾਸ ਦਾ ਹੀ ਨਹੀਂ ਪਤਾ, ਸਾਡੀਆਂ ਪਰੰਪਰਾਵਾਂ ਦਾ, ਮਰਿਆਦਾ ਦਾ ਹੀ ਨਹੀਂ ਪਤਾ।
ਹੂੰ
ਗੁਰੂ ਨੇ ਸੰਤ ਸਿਪਾਹੀ ਬਣਾਇਆ ਸਿੱਖ ਨੂੰ। ਇਹਦਾ ਕੀ ਹੈ, ਕੰਗਣਾ ਕੱਲ੍ਹ ਨੂੰ ਕਹਿ ਦੂਗੀ ਕਿ ਭਗਵਾਨ ਕ੍ਰਿਸ਼ਨ ਨੇ ਸੁਦਰਸ਼ਨ ਚੱਕਰ ਰੱਖਿਆ ਹੋਇਆ ਤੇ ਉਹ ਵੀ ਇੱਕ ਸ਼ਸਤਰ ਹਥਿਆਰ ਆ, ਉਹਦੇ ਨਾਲ ਵੀ ਉਹਨਾਂ ਨੇ ਵੀ ਰਾਖਸ਼ਾਂ ਦਾ ਵੱਧ ਕੀਤਾ ਵੀ ਉਹ ਭਗਵਾਨ ਨਹੀਂ ਹੈ। ਕੱਲ੍ਹ ਨੂੰ ਕੰਗਣਾ ਤੇ ਇਹ ਵੀ ਕਹਿ ਦੂਗੀ ਕਿ ਭਗਵਾਨ ਸ਼ਿਵ ਜੀ ਜੀ ਨੇ ਤਰਸੂਲ ਰੱਖਿਆ, ਤਰਸੂਲ ਵੀ ਇੱਕ ਸ਼ਸਤਰ ਹਥਿਆਰ ਆ ਤੇ ਭਗਵਾਨ ਜੀ ਨੇ ਤਰਸੂਲ ਕਿਉਂ ਰੱਖਿਆ, ਉਹਦਾ ਮਾਲਾ ਰੱਖਦੇ ਰਾਮ ਰਾਮ ਕਰਨ ਵਾਸਤੇ, ਹਰੇ ਹਰੇ ਕਰਨ ਵਾਸਤੇ।
ਜੀ ਜੀ
ਸੋ ਕੰਗਣਾ ਨੂੰ ਨਾ ਤਾਂ ਕਿਸੇ ਇਤਿਹਾਸ ਦਾ ਪਤਾ, ਨਾ ਵਿਰਾਸਤ ਦਾ ਪਤਾ, ਹਿਸਟਰੀ ਦਾ ਪਤਾ, ਨਾ ਪਰੰਪਰਾਵਾਂ ਮਰਿਆਦਾ ਦਾ ਪਤਾ। ਉਹ ਸਿਰਫ ਸਸਤੀ ਸ਼ੋਹਰਤ ਲੈਣ ਵਾਸਤੇ, ਆਪਦਾ ਤੋਰੀ ਫੁਲਕਾ ਚਲਾਉਣ ਲਈ, ਆਪਣੀ ਫਿਲਮ ਦੀ ਪ੍ਰਮੋਸ਼ਨ ਲੈਣ ਵਾਸਤੇ ਇਸ ਤਰ੍ਹਾਂ ਦੀਆਂ ਗੱਲਾਂ ਕਰ ਰਹੀ ਹੈ, ਜਿਹਦੇ ਤੋਂ ਉਹਨੂੰ ਗੁਰੇਜ਼ ਕਰਨਾ ਚਾਹੀਦਾ।
ਜੀ
ਇਹੋ ਜਿਹੀਆਂ ਗੱਲਾਂ ਦੇ ਨਾਲ ਭੜਕਾਹਟ ਪੈਦਾ ਹੋ ਸਕਦੀ, ਅਮਨ ਸ਼ਾਂਤੀ ਨੂੰ ਖਤਰਾ ਹੋ ਸਕਦਾ।
ਜੀ
ਇਸ ਕਾਰਨ ਕਰਕੇ ਅਮਨ ਸ਼ਾਂਤੀ ਨੂੰ ਬਹਾਲ ਰੱਖਣਾ, ਉਹ ਇੱਕ ਮੈਂਬਰ ਪਾਰਲੀਮੈਂਟ ਆ, ਉਹਦੀ ਸਾਡੇ ਨਾਲੋਂ ਵੱਧ ਜ਼ਿੰਮੇਵਾਰੀ ਬਣਦੀ ਹੈ, ਲੋਕਾਂ ਨਾਲੋਂ, ਪਬਲਿਕ ਨਾਲੋਂ ਉਹਦੀ ਵੱਧ ਜ਼ਿੰਮੇਵਾਰੀ ਬਣਦੀ ਹੈ ਕਿ ਅਮਨ ਸ਼ਾਂਤੀ ਨੂੰ ਬਹਾਲ ਰੱਖਣਾ ਚਾਹੀਦਾ ਵਾ।
ਜੀ
ਕਿੰਨੇ ਪੋਲੀਟੀਸ਼ੀਅਨ ਨੇ ਪੰਜਾਬ ਦੇ ਅੰਦਰ, ਕਿੰਨੇ ਐਮਪੀ ਆ, ਸਾਢੇ ਪੰਜ ਸੌ ਦੇ ਕਰੀਬ ਐਮਪੀ ਹੋਣ, ਕਿਸੇ ਨੇ ਕਦੇ ਕੁਛ ਨਹੀਂ।
ਜੀ
ਇਹੀ ਕਿਉਂ ਬਾਰ-ਬਾਰ, ਮਤਲਬ ਇਸ ਤੋਂ ਪਤਾ ਲੱਗਦਾ ਵੀ ਇਹ ਕਿਸੇ ਖਾਸ ਮਿਸ਼ਨ ਤੇ ਕੰਮ ਕਰ ਰਹੀ ਆ, ਉਹ ਆਪਦਾ ਤੋਰੀ ਫੁਲਕਾ ਬਣਾਉਣਾ ਚਾਹੁੰਦੀ ਆ ਔਰ ਦੂਸਰਾ ਜਿਹੜਾ ਹੈ ਉਹ ਆਪਣੀ ਫਿਲਮ ਦੀ ਪ੍ਰਮੋਸ਼ਨ ਕਰਨਾ ਚਾਹੁੰਦੀ ਹੈ।
ਜੀ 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 ਮਿਹਰਬਾਨੀ Daduwal ਸਾਹਿਬ, ਤੁਸੀਂ ਆਪਣਾ ਕੀਮਤੀ ਸਮਾਂ ਦਿੱਤਾ।
ਧੰਨਵਾਦ ਜੀ, ਧੰਨਵਾਦ।
ਦੱਸਦੀ ਕਿ Kangana Ranaut ਪਹਿਲਾਂ ਵੀ ਕਈ ਵਾਰ ਬਿਆਨ ਦੇ ਚੁੱਕੀ ਹੈ, ਖਾਸ ਕਰ ਕਿਸਾਨਾਂ ਤੇ ਪੰਜਾਬ ਦੇ ਸੰਦਰਭ ਦੇ ਵਿੱਚ ਉਹਨੇ ਕਈ ਤਰ੍ਹਾਂ ਦੀਆਂ ਟਿੱਪਣੀਆਂ ਕੀਤੀਆਂ ਨੇ, ਜਿਸ ਤੋਂ ਬਾਅਦ ਦੇ ਵਿੱਚ ਕਿਸਾਨਾਂ ਨੇ ਵੀ Kangana Ranaut ਨੂੰ ਕਾਫੀ ਝਾੜ ਪਾਈ ਸੀ। ਤੇ ਹੁਣ Kangana Ranaut ਦੀ ਜਿਹੜੀ ਫਿਲਮ ਐਮਰਜੈਂਸੀ ਆ, ਉਹ ਵੀ ਕਾਫੀ ਚਰਚਾ ਦੇ ਵਿੱਚ ਹੈ। ਹਾਲਾਂਕਿ ਸੈਂਸਰ ਬੋਰਡ ਨੇ ਉਸ ਨੂੰ ਸਰਟੀਫਿਕੇਟ ਦੇ ਦਿੱਤਾ ਹੈ, ਕਈ ਤਰ੍ਹਾਂ ਦੇ ਕੱਟ ਲਗਾਉਣ ਵਾਸਤੇ, ਐਡੀਟਿੰਗ ਕਰਨ ਵਾਸਤੇ ਕਹਿ ਦਿੱਤਾ ਗਿਆ ਹੈ ਤੇ ਅਜੇ ਤੱਕ ਫਿਲਮ ਦੀ ਰਿਲੀਜ਼ ਡੇਟ ਤੈਅ ਨਹੀਂ ਹੋ ਸਕੀ। ਤੇ ਹੁਣ ਦੇਖਣਾ ਹੋਵੇਗਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਹ ਫਿਲਮ ਕਦੋਂ ਰਿਲੀਜ਼ ਹੁੰਦੀ ਹੈ ਤੇ ਜਾਂ ਫਿਰ Kangana Ranaut ਇਸ ਆਪਣੇ ਬਿਆਨ ਬਾਰੇ ਜੋ ਉਹਨੇ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਬਾਰੇ ਕਿਹਾ ਹੈ, ਉਹਦੇ ਬਾਰੇ ਉਹ ਅੱਗੇ ਕੀ ਟਿੱਪਣੀ ਕਰਦੀ ਹੈ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।